ਮਿਸ ਵਰਲਡ ਪੰਜਾਬਣ ਦਾ ਖਿਤਾਬ ਜਿੱਤ ਕੇ ਪਹੁੰਚੀ ਖੰਨੇ। ਸੁਖਦੀਪ ਕੌਰ ਮੰਡੇਰ ਦਾ ਕੀਤਾ ਜਾ ਰਿਹਾ ਹੈ ਵਿਸ਼ੇਸ਼ ਸਨਮਾਨ। ਪੰਜਾਬ ਦੇ ਅਮੀਰ ਵਿਰਸੇ ਤੇ ਸੱਭਿਆਚਾਰ ਦੀ ਅੰਤਰਰਾਸ਼ਟਰੀ ਸੱਭਿਆਚਾਰਕ ਸੁੰਦਰਤਾ ਮੁਕਾਬਲੇ ਮਿਸ ਵਰਲਡ ਪੰਜਾਬਣ ਜਿੱਤਣ ਵਾਲੀ ਸੁਖਦੀਪ ਕੌਰ ਅੱਜ ਖੰਨੇ ਪਹੁੰਚੀ ਹੈ, ਜਿਨ੍ਹਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ ਹੈ। ਜੀ ਹਾਂ, ਕੁਝ ਲੋਕਾਂ ਵੱਲੋਂ ਉਹਨਾਂ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ ਉਹਨਾਂ ਦਾ ਸਨਮਾਨ ਕੀਤਾ ਗਿਆ ਹੈ। ਇਸ ਸਨਮਾਨ ਸਮਾਰੋਹ 'ਚ ਮਿਸ ਵਰਲਡ ਪੰਜਾਬਣ ਦੀ ਰਨਰ ਅਪ ਸਿਮਰਨਜੀਤ ਕੌਰ ਅਤੇ ਮਿਸ ਇੰਡੀਆ ਪੰਜਾਬਣ ਚਰਨਜੀਤ ਕੌਰ ਬਰਾੜ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਖੰਨਾ ਵਿਖੇ ਸੁਖਦੀਪ ਕੌਰ ਮੰਡੇਰ ਨੇ ਪੱਤਰਕਾਰਾਂ ਨਾਲ ਆਪਣੇ ਅਨੁਭਵ ਸਾਂਝੇ ਕਰਦਿਆਂ ਉਹਨਾਂ ਨਾਲ ਗੱਲਬਾਤ ਕੀਤੀ ਹੈ। ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਮੀਤ ਸਿੰਘ ਢੱਟ, ਫਾਊਂਡਰ ਐਂਡ ਚੇਅਰਮੈਨ ਡਾਇਰੈਕਟਰ ਸੱਭਿਆਚਾਰ ਸੱਥ ਪੰਜਾਬ। ਔਰ ਮਿਸ ਵਰਲਡ ਪੰਜਾਬ ਮੁਕਾਬਲਿਆਂ ਦੀ ਸ਼ੁਰੂਆਤ ਉੱਨੀ ਸੌ ਤਿਰਾਨਵੇਂ ਵਿੱਚ ਮੈਂ ਕੀਤੀ ਸੀਗੀ ਔਰ ਮੇਰੇ ਸਾਥੀਆਂ ਨਾਲ ਮਿਲ ਕੇ ਲਗਾਤਾਰ ਵੀਹ ਸਾਲ ਹੋ ਗਏ ਆ। ਇਹ ਸਾਡਾ ਪ੍ਰੋਗਰਾਮ ਜਿਹੜਾ ਲੁਧਿਆਣਾ ਸ਼ਹਿਰ ਤੋਂ ਸ਼ੁਰੂ ਕੀਤਾ ਸੀ ਅਸੀਂ ਨਹਿਰੂ ਸਿਧਾਂਤ ਕੇਂਦਰ ਤੋਂ, ਉਹ ਆਪਣੀਆਂ ਛਲਾਂਗਾਂ ਮਾਰਦਾ ਮਾਰਦਾ ਵਰਲਡ ਲੈਵਲ ਤੇ ਬਹੁਤ ਦੇਰ ਤੱਕ ਪਹੁੰਚ ਚੁੱਕਿਆ। ਉੱਨੀ ਸੌ ਤਰਾਨਵੇਂ ਵਿੱਚ ਨੀਲੂ ਸ਼ਰਮਾ ਜਿਹੜੀ ਸਾਡੀ ਮਿਸ ਪੰਜਾਬਣ ਬਣੀ ਸੀਗੀ, ਜਦੋਂ ਸ਼ਿਕਾਗੋ ਤੋਂ ਇਹਦੇ ਵਿੱਚ ਲੜਕੀਆਂ ਪਾਰਟਿਸਪੇਟ ਕੀਤਾ, ਫਿਰ ਅਸੀਂ ਇਹਦਾ ਨਾਮ ਮਿਸ ਵਰਲਡ ਪੰਜਾਬਣ ਕਰ ਦਿੱਤਾ। ਔਰ ਆਸਟ੍ਰੇਲੀਆ ਦੀ ਜਪਜੀ ਖਹਿਰਾ ਜਿਹੜੀ ਫਿਲਮਾਂ ਦੇ ਵਿੱਚ ਕਾਫੀ ਪਪੂਲਰ ਹੀਰੋਇਨ ਹੈ, ਉਹ ਵੀ ਪਹਿਲੀ ਵਾਰੀ ਮਿਸ ਵਰਲਡ ਪੰਜਾਬਣ ਦਾ ਖਿਤਾਬ ਜਿੱਤ ਕੇ ਤੇ ਉਹ ਫਿਲਮਾਂ ਦੇ ਵਿੱਚ ਹਰਭਜਨ ਮਾਨ ਜੀ ਦੇ ਨਾਲ ਆਈ ਸੀ। ਸੋ ਵੀਹ ਸਾਲ ਹੋ ਗਏ ਸਾਨੂੰ ਇਹ ਜੋ ਪ੍ਰੋਗਰਾਮ ਸ਼ੁਰੂ ਕੀਤੀ ਹੈ ਇਹਨੂੰ। ਇਹਦੇ ਵਿੱਚ ਸਾਡਾ ਮੇਨ ਮਕਸਦ ਜਿਹੜਾ ਹੈ, ਕਿਉਂਕਿ ਮੈਂ ਸਮਝਦਾ ਕਿ ਔਰਤ ਦੀ ਅਸਲ ਖੂਬਸੂਰਤੀ ਹੈ ਉਹ ਕੱਜੇ ਹੋਣ ਵਿੱਚ ਹੈ, ਨਾ ਕਿ ਸਰੀਰਕ ਨੁਮਾਇਸ਼ ਵਿੱਚ। ਐਸੇ ਜਿਹੜੇ ਵਿਚਾਰ ਨੇ ਸੀਗਾ ਮੈਨੂੰ ਮਿਸ ਪੰਜਾਬਣ ਮੁਕਾਬਲਿਆਂ ਦਾ ਜਨਮ ਦਿੱਤਾ ਸੀ ਐਸੇ ਵਿਚਾਰ ਨੇ, ਕਿਉਂਕਿ ਉੱਨੀ ਸੌ ਬਾਨਵੇਂ ਤਿਰਾਨਵੇਂ ਦੇ ਵਿੱਚ ਜਦੋਂ ਖੁੱਲ੍ਹਾਂ ਮਿਲੀਆਂ ਸੀਗੀਆਂ ਪੰਜਾਬ ਦੇ ਵਿੱਚ ਤੇ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਬਿਊਟੀ ਕੰਟੈਸਟ ਹੋਣ ਲੱਗੇ ਸੀ, ਜਿਨ੍ਹਾਂ ਵਿੱਚ ਸਾਡੀਆਂ ਹੀ ਧੀਆਂ ਭੈਣਾਂ ਨੂੰ ਵਪਾਰੀ ਕਿਸਮ ਦੇ ਲੋਕ ਸਟੇਜ ਤੇ ਬਹੁਤ ਕੱਪ ਕੱਪੜਿਆਂ ਵਿੱਚ ਪੇਸ਼ ਕਰਕੇ ਆਪਣੀਆਂ ਤਿਜੋਰੀਆਂ ਭਰਦੇ ਸੀ ਔਰ ਲੜਕੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ। ਔਰ ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦਾ ਕਿ ਚਾਲੀ ਹਜ਼ਾਰ ਤੋਂ ਵੀ ਵੱਧ ਵਰਲਡ ਦੇ ਵਿੱਚ ਜਿਹੜੇ ਨੇ ਇਸ ਤਰ੍ਹਾਂ ਦੇ ਫੈਸ਼ਨ ਸ਼ੋਅ ਮੁਕਾਬਲੇ ਕਰਾਏ ਜਾਂਦੇ ਨੇ, ਲੇਕਿਨ ਇਹ ਸਾਡਾ ਫੈਸ਼ਨ ਸ਼ੋਅ ਉਹਨਾਂ ਤੋਂ ਬਿਲਕੁਲ ਵੱਖਰਾ ਹੈ, ਜਿੱਥੇ ਉਹਨਾਂ ਦੇ ਵਿੱਚ ਕਿਸੇ ਮੁਟਿਆਰ ਨੂੰ ਘੱਟ ਤੋਂ ਘੱਟ ਕੱਪੜਿਆਂ 'ਚ ਪੇਸ਼ ਕੀਤਾ ਜਾਂਦਾ। ਸਾਡੇ ਇਸ ਮਿਸ ਵਰਲਡ ਪੰਜਾਬਣ ਮੁਕਾਬਲੇ ਦੇ ਵਿੱਚ ਔਰਤ ਜੋ ਹੈ, ਜੋ ਲੜਕੀ ਹੈ, ਉਹ ਸਿਰ ਤੋਂ ਪੈਰਾਂ ਤੱਕ ਕੱਜੀ ਹੁੰਦੀ ਹੈ। ਆਪਣੇ ਪਹਿਰਾਵੇ ਵਿੱਚ, ਆਪਣੇ ਪ੍ਰਾਂਤਕ ਪਹਿਰਾਵੇ ਦੇ ਵਿੱਚ ਉਹ ਆਪਣੀ ਕਲਾ ਦੇ ਜ਼ੋਰ ਦਿਖਾਉਂਦੀ ਹੈ ਔਰ ਇਹਦੇ ਵਿੱਚ ਕੋਈ ਵੀ ਕੈਟਵਾਕ ਨਹੀਂ ਔਰ ਨਾ ਹੀ ਕਿਸੇ ਪਾਰਟਿਸਪੈਂਟਸ ਤੋਂ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਫੀਸ ਲਈ ਜਾਂਦੀ ਹੈ। ਔਰ ਲਗਾਤਾਰ ਤੀਹ ਸਾਲ ਹੋ ਗਏ ਐਸੇ ਕਰਕੇ ਸਾਡਾ ਇਹ ਜਿਹੜਾ ਮੁਕਾਬਲਾ ਨਿਰਵਿਘਨ ਜਾਰੀ ਹੈ।
ਜਿਹੜੀ ਕਿ ਸੁਖਦੀਪ ਕੌਰ ਮਿਸ ਪੰਜਾਬਣ ਬਣੀ ਆ, ਉਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ, ਉਹਦਾ ਕੀ ਜਾਣਕਾਰੀ ਹੈ?
ਹਾਂਜੀ, ਅੱਜ ਅਸੀਂ ਇੱਥੇ ਅ, ਖੰਨਾ ਦੇ ਵਿੱਚ ਇਸ ਇਸ ਲਈ ਇਕੱਠੇ ਹੋਏ ਹਾਂ ਕਿ ਅ, ਪਿਛਲਾ ਜਿਹੜਾ ਮਿਸ ਵਰਲਡ ਪੰਜਾਬ ਦਾ ਮੁਕਾਬਲਾ ਉਹ ਮਿਸੀਸਾਗਾ ਟੋਰਾਂਟੋ ਦੇ ਵਿੱਚ ਅਸੀਂ ਅ, ਬਾਈ ਅ, ਜਿਹੜਾ ਸਤੰਬਰ ਨੂੰ ਕਰਾਇਆ ਸੀਗਾ। ਉਹਦੀ ਜਿਹੜੀ ਵਿਨਰ ਹੈਗੀ ਆ ਉਹ ਸੁਖਦੀਪ ਮੰਡੇਰ, ਉਹਨੇ ਅੱਜ ਜਿਹੜੀ ਸਕਸੈਸ ਪਾਰਟੀ ਦਿੱਤੀ ਆ, ਉਹਦਾ ਇੱਥੇ ਇਲਾਕੇ ਦੇ ਅ, ਲੋਕਾਂ ਵੱਲੋਂ, ਪਤਵੰਤਿਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਅਸੀਂ ਅ, ਸੁਖਦੀਪ ਮੰਡੇਰ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਟਫ ਮੁਕਾਬਲਾ ਸੀ। ਸੱਤ ਕੰਟਰੀਆਂ ਚੋਂ ਅਲੱਗ-ਅਲੱਗ ਦੇਸ਼ਾਂ ਦੀਆਂ ਜਿਹੜੀਆਂ ਪੰਜਾਬੀ ਮੁਟਿਆਰਾਂ ਸੀ ਉਹ ਜਿੱਤ ਕੇ ਆਈਆਂ ਸੀ। ਪਾਕਿਸਤਾਨ ਤੋਂ ਵੀ ਪੰਜਾਬੀ ਮੁਟਿਆਰਾਂ ਨੇ ਉਹਦੇ ਵਿੱਚ ਸੈਮੀ ਫਾਈਨਲ ਵਿੱਚ ਹਿੱਸਾ ਲਿਆ ਸੀਗਾ। ਆਸਟ੍ਰੇਲੀਆ ਦੀ ਲੜਕੀ ਜਿਹੜੀ ਹੈ ਉਹ ਦੂਸਰੇ ਨੰਬਰ ਤੇ ਆਈ ਹੈ ਔਰ ਲੁਧਿਆਣੇ ਤੋਂ ਸਿਮਰਪ੍ਰੀਤ ਜਿਹੜੀ ਹੈਗੀ ਸੀ ਉਹ ਸੈਕਿੰਡ ਰਨਰ ਅਪ ਵੀ ਹੋਈ ਹੈ। ਸੋ ਬਹੁਤ ਅ, ਇਹ ਮੁਕਾਬਲਾ ਸਖਤ ਹੁੰਦਾ ਹੈ। ਇਹਦੇ ਵਿੱਚ ਪਾਰਟਿਸਪੇਟ ਕਰਨ ਲਈ ਲੜਕੀਆਂ ਅੱਠ ਅੱਠ ਦਸ ਦਸ ਸਾਲ ਤਿਆਰੀ ਕਰਦੀਆਂ ਨੇ ਔਰ ਇਹਦੇ ਅਲੱਗ-ਅਲੱਗ ਅ, ਜ਼ਿਲ੍ਹਾ ਪੱਧਰ ਤੋਂ ਲੈ ਕੇ ਸਟੇਟ ਪੱਧਰ ਤੋਂ ਲੈ ਕੇ ਕੰਟਰੀ ਬੇਸ ਤੱਕ ਮੁਕਾਬਲੇ ਹੁੰਦੇ ਨੇ। ਫਿਰ ਸਾਰੀ ਕੰਟਰੀਜ਼ ਦੀਆਂ ਜਿਹੜੀਆਂ ਜੇਤੂ ਮੁਟਿਆਰਾਂ ਨੇ ਉਹ ਮਿਸ ਵਰਲਡ ਪੰਜਾਬਣ ਮੁਕਾਬਲੇ ਦੇ ਵਿੱਚ ਪਾਰਟਿਸਪੇਟ ਕਰਦੀਆਂ ਨੇ। ਜੇਤੂ ਮੁਟਿਆਰਾਂ ਜਿਹੜੀਆਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੀ ਸੱਤ ਅੱਠ ਜਿਹੜੀਆਂ ਹੀਰੋ ਨੇ ਉਹ ਸਾਡੀਆਂ ਅ, ਅਸੀਂ ਮਿਸ ਵਰਲਡ ਪੰਜਾਬਣ ਮੁਕਾਬਲੇ ਨੇ ਜਿੱਤੀਆਂ ਨੇ ਔਰ ਬਹੁਤ ਅੱਛੇ ਅੱਛੇ ਘਰਾਂ 'ਚ ਬੜੀ ਅੱਛੀਆਂ ਕੰਪਨੀਆਂ ਦੇ ਵਿੱਚ ਜੌਬਸ ਕਰਦੀਆਂ, ਕੋਈ ਕੋਈ ਆਪਣੇ ਟੈਲੀਵਿਜ਼ਨਾਂ ਦੇ ਉੱਪਰ ਨਿਊਜ਼ ਰੀਡਰ ਨੇ, ਕੋਈ ਕਿਤੇ ਨੇ। ਸੋ ਇਹ ਅ, ਹਰ ਇੱਕ ਮੁਟਿਆਰ ਪੰਜਾਬੀ ਦਾ ਸੁਪਨਾ ਹੈ ਕਿ ਮੈਂ ਮਿਸ ਵਰਲਡ ਪੰਜਾਬਣ ਬਣਾਂ, ਜਿਹਦੇ ਵਿੱਚ ਅ, ਲੜਕੀ ਜੋ ਜਿੱਤਦੀ ਹੈ ਉਹਨੂੰ ਅਸੀਂ ਸੋਨੇ ਦਾ ਸੱਗੀ ਫੁੱਲ ਦਿੰਦੇ ਹਾਂ, ਕਿਉਂਕਿ ਅਸੀਂ ਸਮਝਦੇ ਹਾਂ ਪੰਜਾਬਣ ਔਰਤ ਦਾ ਜਿਹੜਾ ਕਰੋਨ ਹੈ ਉਹ ਸੱਗੀ ਫੁੱਲ ਹੈ। ਸੋ ਬਹੁਤ ਬਹੁਤ ਅ, ਧੰਨਵਾਦ।
ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰੋਗਰਾਮ ਉਲੀਕੇ ਜਾ ਰਹੇ ਨੇ ਤੁਹਾਡੇ ਵੱਲੋਂ?
ਅਸੀਂ ਇਹ ਮੁਕਾਬਲਾ ਹਰ ਦੋ ਸਾਲ ਤਿੰਨ ਸਾਲ ਬਾਅਦ ਕਰਾਉਂਦੇ ਹੈਗੇ ਆ ਔਰ ਜਦੋਂ ਇੱਕ ਪ੍ਰੋਗਰਾਮ ਖਤਮ ਹੁੰਦਾ ਹੈ ਸਾਨੂੰ ਨਾਲ ਦੀ ਨਾਲ ਹੀ ਅਲੱਗ-ਅਲੱਗ ਦੇਸ਼ਾਂ ਤੋਂ ਹਿੱਸਾ ਲੈਣ ਵਾਲੀ ਮੁਟਿਆਰਾਂ ਜਿਹੜੀਆਂ ਨੇ ਉਹਨਾਂ ਦੀਆਂ ਐਪਲੀਕੇਸ਼ਨ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਡੀ ਐਪਲੀਕੇਸ਼ਨ ਜਿਹੜੀਆਂ ਨੇ ਮਿਸ ਵਰਲਡ ਪੰਜਾਬਣ ਡੋਟ ਕਾਮ ਤੇ ਆਨਲਾਈਨ ਰਜਿਸਟਰ ਹੁੰਦੀਆਂ ਨੇ, ਕੋਈ ਇਹਦੀ ਫੀਸ ਨਹੀਂ ਹੈਗੀ। ਸੋ ਅਲੱਗ-ਅਲੱਗ ਪਹਿਲਾਂ ਦੇਸ਼ਾਂ ਵਿੱਚ ਅਸੀਂ ਮੁਕਾਬਲੇ ਕਰਾਉਂਦੇ ਹਾਂ, ਪੰਜਾਬ ਦੇ ਵਿੱਚ ਵੀ ਡਿਸਟ੍ਰਿਕਟ ਲੈਵਲ ਤੇ, ਦੂਜੀਆਂ ਸਟੇਟਾਂ ਵਿੱਚ ਵੀ। ਸੋ ਅਗਲੀ ਮੁਕਾਬਲੇ ਲਈ ਅਸੀਂ ਤਿਆਰੀਆਂ ਨੇ। ਉਮੀਦ ਹੈ ਕਿ ਆਉਣ ਵਾਲਾ ਮੁਕਾਬਲਾ ਜਿਹੜਾ ਅਸੀਂ ਆਸਟ੍ਰੇਲੀਆ ਦੇ ਵਿੱਚ ਕਰਾਵਾਂਗੇ, ਜਿਹਦੇ ਵਾਸਤੇ ਹੁਣ ਤੋਂ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਕੀਤੀਆਂ ਜਾ।
Thank you. Role.
ਹਾਂਜੀ, ਕੀ ਹੈ?
ਕੀ ਨਾਮ ਹੈ ਮੈਮ ਆਪਣਾ?
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੇਰਾ ਨਾਮ ਸੁਖਦੀਪ ਕੌਰ ਮੰਡੇਰ ਹੈ।
ਤੇ
ਕੀ ਅੱਜ ਦੀ ਪ੍ਰੈਸ ਕਾਨਫਰੰਸ ਕੀ ਕਾਰਨ ਹੈਗੇ ਨੇ?
ਸਰ, ਮੈਂ ਇੱਕ ਬਹੁਤ ਵੱਡਾ ਸ਼ੋਅ ਮਿਸ ਵਰਲਡ ਪੰਜਾਬਣ, ਜਿੱਥੇ ਪਹੁੰਚਣਾ ਹਰ ਇੱਕ ਕੁੜੀ ਦਾ ਸੁਪਨਾ ਹੈ, ਉਹ ਆਪਣੇ ਨਾਮ ਕੀਤਾ ਆ, ਜੋ ਕਿ ਕੈਨੇਡਾ ਦੇ ਵਿੱਚ ਹੋਇਆ ਸੀ। ਸੋ ਉਹਦੇ ਰਿਗਾਰਡਿੰਗ ਆਪਾਂ ਅੱਜ ਸਾਰੇ ਇਕੱਠੇ ਹੋਏ ਹਾਂ।
ਕੀ ਕਹਿਣਾ ਚਾਹੁੰਦੇ ਤੁਸੀਂ? ਤੁਸੀਂ ਸਾਰੀ ਪਿਛਲੀ ਆਪਣੀ ਅਚੀਵਮੈਂਟ ਬਾਰੇ ਦੱਸੋ।
Sir, I am literally over the moon. ਬਹੁਤ ਖੁਸ਼ ਹਾਂ ਕਿ ਇੰਨਾ ਵੱਡਾ ਖਿਤਾਬ ਮੇਰੇ ਨਾਮ ਹੋਇਆ, ਕਿਉਂਕਿ ਉਸ ਸ਼ੋਅ ਤੱਕ ਪਹੁੰਚਣਾ ਹਰ ਇੱਕ ਕੁੜੀ ਦਾ ਸੁਪਨਾ ਆ। ਔਰ ਮੈਂ ਇਹ ਵੀ ਕਹੂੰਗੀ ਕਿ ਸਾਰੀਆਂ ਵਧਾਈ ਦੀਆਂ ਪਾਤਰ ਨੇ, ਕਿਉਂਕਿ ਉਸ ਸਟੇਜ ਤੇ ਖੜ੍ਹਨਾ, ਪਰਫੋਰਮ ਕਰਨਾ ਬਹੁਤ ਵੱਡੀ ਗੱਲ ਹੈ। It's not everybody's cup of tea. So ਸਾਰੀਆਂ ਹੀ ਬਹੁਤ ਵਧੀਆ ਸੀ ਕੁੜੀਆਂ, ਟੈਲੈਂਟਡ ਸੀ ਐਂਡ ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਕਿੱਥੋਂ ਸ਼ੁਰੂਆਤ ਹੋਈ ਤੁਹਾਡੀ, ਕਿੱਧਰ ਨੂੰ ਤੁਹਾਡਾ ਜਿਹੜਾ ਸੁਪਨਾ ਪੂਰਾ ਹੋਇਆ ਅੱਜ?
ਸਰ, ਸ਼ੁਰੂਆਤ ਤਾਂ ਦੇਖੋ ਬਚਪਨ ਤੋਂ ਹੀ ਹੁੰਦੀ ਆ, ਹੌਲੀ ਹੌਲੀ ਕਰਕੇ, ਹੈ ਨਾ। ਪਰ ਜਦੋਂ ਮੈਂ ਫਿਰ ਕਾਲਜ 'ਚ ਗਈ, ਸਕੂਲ 'ਚ ਮੈਨੂੰ ਡਾਂਸ ਕਰਨਾ ਵਧੀਆ ਲੱਗਦਾ ਸੀ, ਗਿੱਧਾ, ਯੂਥ ਫੈਸਟ ਕਰਨਾ, ਅਤੇ ਮੈਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਂਕ ਸੀਗਾ ਅਤੇ ਮੈਂ ਸੱਭਿਆਚਾਰਕ ਨਾਲ ਜੁੜੀਆਂ ਕਿਤਾਬਾਂ ਬਹੁਤ ਪੜ੍ਹਦੀ ਹਾਂ, ਜਿਵੇਂ ਕਿ ਮੇਰਾ ਪਿੰਡ, ਗਿਆਨੀ ਗੁਰਦਿੱਤ ਸਿੰਘ ਜੀ ਦੀ ਬੁੱਕ ਆ, ਜਿਹੜੀ ਕਿ ਤੁਸੀਂ ਇੱਕ ਵਾਰ ਪੜ੍ਹੋਗੇ ਤੁਹਾਨੂੰ ਐਵੇਂ ਲੱਗੂ ਤੁਸੀਂ ਪਿੰਡ ਦੀ ਜ਼ਿੰਦਗੀ ਜਿਉਂ ਲਈ ਆ। ਸੋ ਉਹ ਸਾਰੀਆਂ ਚੀਜ਼ਾਂ ਦੇ ਨਾਲ ਮੇਰਾ ਇੰਟਰਸਟ ਹੋਰ ਵੀ ਜ਼ਿਆਦਾ ਵੱਧ ਗਿਆ ਅਤੇ ਫਿਰ ਮੈਨੂੰ ਇੰਨਾ ਵੱਡਾ ਸ਼ੋਅ, ਮੈਂ ਇੰਸਟਾ 'ਤੇ ਚੈੱਕ ਕਰਿਆ, YouTube 'ਤੇ ਚੈੱਕ ਕਰਿਆ ਕਿ ਬਹੁਤ ਵਧੀਆ ਸ਼ੋਅ ਆ, ਸੋ ਫਿਰ ਮੈਂ ਪਾਰਟੀਸਪੇਟ ਕਰਨ ਦਾ ਸੋਚਿਆ।
ਘਰਦਿਆਂ ਵੱਲੋਂ ਕਿੰਨਾ ਕੁ ਸਹਿਯੋਗ ਮਿਲਿਆ ਤੁਹਾਨੂੰ?
ਬਹੁਤ ਜ਼ਿਆਦਾ ਸਰ, ਕਿਉਂਕਿ ਫੈਮਿਲੀ ਦੀ ਸਪੋਰਟ ਤੋਂ ਬਿਨਾਂ ਤਾਂ ਤੁਸੀਂ ਇੱਕ ਕਦਮ ਵੀ ਨਹੀਂ ਅੱਗੇ ਜਾ ਸਕਦੇ ਹੈਗੇ। ਸੋ ਮੇਰੀਆਂ ਦੋਨੋਂ ਫੈਮਿਲੀਜ਼ ਨੇ ਮੇਰਾ ਬਹੁਤ ਸਪੋਰਟ ਕੀਤਾ।
ਤੇ
ਸਰਕਾਰ ਦਾ ਕਿੱਦਾਂ ਦਾ ਸਹਿਯੋਗ ਰਿਹਾ ਤੁਹਾਨੂੰ?
ਕੋਈ ਸਰਕਾਰ ਵੱਲੋਂ ਤੁਹਾਡੀ ਮਦਦ ਮਦਦ ਕੀਤੀ ਗਈ ਕੋਈ, ਜਾਂ ਕੋਈ ਤੁਹਾਨੂੰ ਸ਼ਾਬਾਸ਼ ਦੇਣ ਵਾਸਤੇ ਕੋਈ ਤੁਹਾਡਾ ਅਪਰੋਚ ਕੀਤੀ ਨਾ?
ਕੋਈ ਮਾਨ ਸਨਮਾਨ ਸਰਕਾਰ ਵੱਲੋਂ ਮਿਲਿਆ?
ਨਹੀਂ ਸਰ, ਕੁਛ ਇੱਦਾਂ ਦਾ ਤਾਂ ਨਹੀਂ ਸੀਗਾ, ਬਟ ਮੇਰੇ ਸਕੂਲ, ਕਾਲਜਿਸ, ਮੇਰੇ ਇਲਾਕੇ ਨੇ ਮੇਰਾ ਬਹੁਤ ਮਾਣ ਕੀਤਾ।
ਤੇ ਪੰਜਾਬੀ ਜਿਹੜੀ ਸੱਭਿਅਤਾ ਜਿਹੜੀ ਆ, ਜਿਹਨੂੰ ਬੜੀ ਵੱਡੀ ਸੱਟ ਵੱਜ ਰਹੀ ਅੱਜ, ਪੱਛਮੀ ਸੱਭਿਅਤਾ ਜਿਹੜੀ ਆ ਬੜੀ ਪ੍ਰਭਾਵ ਹੋ ਰਹੀ ਆ ਸਾਡੇ ਉੱਤੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ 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 ਹਾਂਜੀ।
ਕੀ ਤੁਹਾਡਾ ਸੰਦੇਸ਼ ਤੁਹਾਡਾ ਕੀ ਹੈ?
ਦੇਖੋ ਸਰ, ਸਭ ਤੋਂ ਪਹਿਲਾਂ ਤਾਂ change is a rule of the world. ਆਪਾਂ ਨੂੰ ਹੌਲੀ ਹੌਲੀ ਚੇਂਜ ਹੋਣਾ ਪੈਂਦਾ ਆ। ਵੈਸਟਰਨ ਕਲਚਰ ਵੀ ਚਲੋ ਆ ਰਿਹਾ ਜਾਂ ਕੁਛ ਵੀ ਆ, ਪਰ ਕਹਿੰਦੇ ਨਾ ਹੱਦ ਤੋਂ ਜ਼ਿਆਦਾ ਹਰ ਚੀਜ਼ ਬੁਰੀ ਹੁੰਦੀ ਆ। ਸੋ ਜਿਹੜਾ ਅਸੀਂ ਹੱਦ ਤੋਂ ਜ਼ਿਆਦਾ ਆਪਣੇ ਆਪ ਨੂੰ ਬਿਲਕੁਲ ਨੀਚੇ ਸੁੱਟ ਕੇ ਵੈਸਟਰਨ ਕਲਚਰ ਨੂੰ ਅਡੋਪਟ ਕਰ ਰਹੇ ਹਾਂ, ਉਹ ਬਹੁਤ ਗਲਤ ਗੱਲ ਆ, ਕਿਉਂਕਿ ਸਾਡਾ ਕਲਚਰ ਬਹੁਤ ਆਪਣੇ ਆਪ 'ਚ ਅਮੀਰ ਆ, ਸਾਡਾ ਵਿਰਸਾ ਬਹੁਤ ਅਮੀਰ ਆ। ਸੋ ਬੱਚਿਆਂ ਨੂੰ ਚਾਹੀਦਾ, ਮਾਂ ਬਾਪ ਨੂੰ ਚਾਹੀਦਾ ਕਿ ਅਸੀਂ ਇੱਥੇ ਜੁੜੇ ਰਹੀਏ। ਇੱਦਾਂ ਕੁਛ ਨਹੀਂ ਹੈ ਕਿ ਉਹ ਕਲਚਰ 'ਚ ਅਸੀਂ ਮਾਡਰਨ ਹੋ ਜਾਂਗੇ ਜਾਂ ਕੁਛ ਵੀ। ਪੰਜਾਬੀ ਆਪਣੇ ਆਪ 'ਚ ਬਹੁਤ ਵਧੀਆ ਚੀਜ਼ ਹੁੰਦਾ।
ਤੁਸੀਂ ਮਿਸ ਵਰਲਡ ਪੰਜਾਬਣ ਬਣੇ ਹੋ, ਹੁਣ ਤੁਹਾਡਾ ਰੁਖ ਕੀ ਆ, ਬਾਲੀਵੁੱਡ ਜਾਂ ਹਾਲੀਵੁੱਡ, ਪੰਜਾਬ ਜਾਂ ਬਾਲੀਵੁੱਡ ਵੱਲ?
ਆਉਣ ਵਾਲਾ ਭਵਿੱਖ ਕੀ ਤੁਹਾਡਾ?
ਨਹੀਂ ਸਰ, ਬਾਲੀਵੁੱਡ ਦਾ ਤਾਂ ਕੋਈ ਨਹੀਂ, ਕਿਉਂਕਿ ਮੇਰਾ ਪਹਿਲਾਂ ਤੋਂ ਹੀ ਇੰਟਰਸਟ ਪੰਜਾਬੀਅਤ ਇੱਧਰ ਸੀਗਾ, ਬਾਲੀਵੁੱਡ ਸਾਈਡ ਜਾਂ ਆਪਾਂ ਪੰਜਾਬ ਰਿਲੇਟਡ ਚੀਜ਼ਾਂ 'ਚ। ਸੋ ਇਹ ਨਹੀਂ ਕਿ ਮੂਵੀਜ਼ ਹੀ ਕਰਨੀਆਂ ਨੇ, ਕੋਈ ਨਾ ਕੋਈ ਕੰਮ ਜ਼ਰੂਰ ਕਰੂੰਗੀ। ਜਿਵੇਂ ਹੁਣ ਮੈਨੂੰ ਬਹੁਤ ਸਾਰੀਆਂ ਕੁੜੀਆਂ ਦੇ ਫੋਨ ਆਉਂਦੇ ਨੇ ਕਿ ਅਸੀਂ ਨੇ ਜਾਣਾ ਆ, ਡਾਂਸ ਸਿੱਖਣਾ ਹੈ, ਜਾਂ ਮੈਨੂੰ ਬੁੱਕਸ ਪੁੱਛਦੀਆਂ ਨੇ ਕਿਹੜੀਆਂ ਪੜ੍ਹਨੀਆਂ ਚਾਹੀਦੀਆਂ ਨੇ। ਸੋ ਮੈਂ ਉਹਨਾਂ ਦੀ ਹੈਲਪ ਬਹੁਤ ਕਰਦੀ ਹਾਂ। ਕਿਸੇ ਨੂੰ ਵੀ ਜ਼ਰੂਰਤ ਪਏਗੀ, ਮੈਂ ਕਿਸੇ ਵੀ ਸ਼ੋਅ ਤੱਕ ਜਾਣ ਦੀ, ਮੈਂ ਜ਼ਰੂਰ ਹੈਲਪ ਕਰਾਂਗੀ ਉਹਨਾਂ ਦੀ।
ਬੱਚਿਆਂ ਨੂੰ ਮਿਸ ਵਰਲਡ ਜਾਂ ਕਿਸੇ ਵੀ ਕੰਪੀਟੀਸ਼ਨ ਭਾਗ ਲੈਣ ਲਈ ਤੁਸੀਂ ਕੋਈ ਟ੍ਰੇਨਿੰਗ ਸੈਂਟਰ ਖੋਲ੍ਹੋਗੇ ਆਪਣੇ, ਜਾਂ ਕੋਈ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏ, ਜੇ ਬੱਚੀਆਂ ਸਾਡੀਆਂ ਅੱਗੇ ਆ ਜਾ ਕੇ ਮਤਲਬ ਨਾਂ ਰੋਸ਼ਨ ਕਰਨ ਦੇਸ਼ ਦਾ?
ਹਾਂਜੀ ਬਿਲਕੁਲ ਸਰ, ਇਹ ਤਾਂ ਨਹੀਂ ਮੈਨੂੰ ਪਤਾ ਕਿ ਟ੍ਰੇਨਿੰਗ ਸੈਂਟਰ, ਬਟ ਹਾਂ ਮੈਂ ਫੋਨ ਕਾਲਸ 'ਤੇ ਰਿਸੀਵ ਬਹੁਤ ਕਰਦੀ ਹਾਂ ਉਹਨਾਂ ਨੂੰ, ਬਹੁਤ ਦੋ ਦੋ ਘੰਟੇ ਗੱਲ ਕਰਦੀ ਹਾਂ ਉਹਨਾਂ ਨਾਲ ਵੀ ਕਿੱਦਾਂ ਦੇ ਕੋਸਟਿਊਮ ਚਾਹੀਦੇ ਨੇ, ਕਿਉਂਕਿ ਤੁਹਾਡੀ ਉੱਥੇ ਹਰ ਚੀਜ਼ ਨੋਟਿਸ ਹੁੰਦੀ ਹੈ, ਤੁਹਾਡਾ ਕੌਨਫੀਡੈਂਸ, ਤੁਸੀਂ ਕੀ ਪਾਇਆ ਆ, ਤੁਹਾਡੇ ਗਲ 'ਚ ਕੀ ਆ, ਤੁਹਾਡੇ ਝਾਂਜਰਾਂ ਕਿੱਦਾਂ ਦੀਆਂ, ਨਿੱਕੀ ਨਿੱਕੀ ਚੀਜ਼ ਉੱਥੇ ਨੋਟਿਸ ਹੁੰਦੀ ਆ।
ਹੂੰ
ਸੋ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਜਿਹਨੂੰ ਵੀ ਸਪੋਰਟ ਦੀ ਜ਼ਰੂਰਤ ਆ ਜ਼ਰੂਰ ਕਰੂੰਗੀ, ਚਾਹੇ ਉਹ ਮੇਰੇ ਘਰ ਆ ਜਾਣ ਜਾਂ ਮੈਨੂੰ ਫੋਨ ਕਾਲਸ 'ਤੇ ਜਿੱਦਾਂ ਵੀ ਕਰਨਾ ਪਿਆ ਤਾਂ ਮੈਂ ਜ਼ਰੂਰ ਕਰਾਂਗੀ।
ਤੁਹਾਡਾ ਕੀ ਸੰਦੇਸ਼ ਆ ਅਮ, ਆਪਣੇ ਨੌਜਵਾਨ ਪੀੜ੍ਹੀ ਨੂੰ ਜਿਹੜੀ ਆਪਣੀ ਸੱਭਿਅਤਾ ਤੋਂ ਦੂਰ ਹੁੰਦੀ ਜਾ ਰਹੀ ਆ, ਬੋਲੀ ਤੋਂ ਦੂਰ ਹੁੰਦੀ ਜਾ ਰਹੀ ਆ?
ਹਾਂਜੀ ਹਾਂਜੀ।
ਉਹਦੇ ਬਾਰੇ ਕੁਝ ਸੰਦੇਸ਼ ਦਿਓ ਉਹਨਾਂ ਨੂੰ, ਨੌਜਵਾਨ ਪੀੜ੍ਹੀ ਨੂੰ।
ਸੋ ਸਭ ਤੋਂ ਪਹਿਲਾਂ ਤਾਂ ਮਾਂ-ਬਾਪ ਨੂੰ ਕਹੂੰਗੀ ਕਿ ਦੇਖੋ, ਬੱਚਾ ਨਿੱਕਾ ਹੁੰਦਿਆਂ ਇੱਕ ਚਿੱਟੀ ਚਾਦਰ ਦੀ ਤਰ੍ਹਾਂ ਹੁੰਦਾ, ਜਿਹਨੂੰ ਜਿਹੜਾ ਰੰਗ ਚੜ੍ਹਾ ਦੋਗੇ ਉਹ 'ਤੇ ਹਮੇਸ਼ਾ ਚੜ੍ਹਿਆ ਰਹੇਗਾ। ਸੋ ਉਹਨਾਂ ਨੂੰ ਪਹਿਲਾਂ ਤੋਂ ਹੀ ਕਲਚਰ ਨਾਲ ਜੋੜੋ, ਉਹਨਾਂ ਨੂੰ ਆਪਣੇ ਕਲਚਰ ਬਾਰੇ ਗੱਲਾਂ ਦੱਸੋ, ਉਹਨਾਂ ਨੂੰ ਪੁਰਾਣੀ ਮਤਲਬ ਜਿਵੇਂ ਸਾਡੇ ਦਾਦੇ ਨਾਨੀਆਂ ਹੁੰਦੇ ਨੇ, ਉਹਨਾਂ ਕੋਲ ਬਿਠਾਓ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਉਹਨਾਂ ਨੂੰ ਮਾਂ ਬਾਪ ਨੂੰ ਇਹੀ ਹੈ ਵੀ ਉਹਨਾਂ 'ਤੇ ਧਿਆਨ ਦਿਓ ਬੱਚਿਆਂ 'ਤੇ, ਕਿਉਂਕਿ ਅੱਜ ਕੱਲ੍ਹ ਮਾਂ ਬਾਪ ਧਿਆਨ ਨਹੀਂ ਦਿੰਦੇ ਬੱਚਿਆਂ 'ਤੇ, ਹੈ ਨਾ। ਸੋ ਜਦੋਂ ਬੱਚੇ ਦਾ ਇੰਟਰਸਟ ਇਹਨਾਂ ਚੀਜ਼ਾਂ 'ਚ ਪੈ ਗਿਆ ਤਾਂ ਫਿਰ ਉਹ ਹਮੇਸ਼ਾ ਪੰਜਾਬੀਅਤ ਨਾਲ ਜੁੜਿਆ।
ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਇੱਥੇ ਇੱਥੇ ਰੁਸ- ਰੁਤਬੇ ਤੱਕ ਪਹੁੰਚਣ ਲਈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਹਨਤ ਕਰਨੀ ਪਈ ਆ, ਕਿਉਂਕਿ ਤੁਹਾਨੂੰ ਆਪਣੀ ਹੈਲਥ 'ਤੇ, ਡਾਈਟ 'ਤੇ ਤੁਹਾਨੂੰ ਪੜ੍ਹਨਾ ਪੈਂਦਾ ਆ, ਤੁਹਾਨੂੰ ਹਰ ਚੀਜ਼ 'ਤੇ ਧਿਆਨ ਦੇਣਾ ਪੈਂਦਾ ਨਿੱਕੀ ਨਿੱਕੀ ਚੀਜ਼ 'ਤੇ। ਸੋ ਮਿਹਨਤ ਤੋਂ ਬਿਨਾਂ, ਮਿਹਨਤ ਤਾਂ ਪਹਿਲੀ ਅਤੇ ਆਖਰੀ ਪੌੜੀ ਹੈ ਕਿਸੇ ਵੀ ਸਕਸੈਸ ਤੱਕ ਪਹੁੰਚਣ ਲਈ।
ਜਿਵੇਂ ਕੈਨੇਡਾ ਦੇ ਵਿੱਚ ਵਿਨਰ ਰਹੇ ਹੋ ਤੁਸੀਂ, ਕੈਨੇਡਾ ਸਰਕਾਰ ਵੱਲੋਂ ਕੀ ਸਹਿਯੋਗ ਦਿੱਤਾ ਗਿਆ?
ਹਾਂਜੀ। ਸਰ, ਕੈਨੇਡਾ ਦੀ ਸਰਕਾਰ ਦਾ ਤਾਂ ਕੁਛ ਨਹੀਂ ਸੀ ਇੱਦਾਂ ਦਾ, ਅਸੀਂ ਤਾਂ ਔਰਗਨਾਈਜ਼ਰਸ ਨਾਲ ਗਏ ਸੀ, ਔਰਗਨਾਈਜ਼ਰਸ ਨਾਲ ਵਾਪਸ ਆਏ ਹਾਂ।
ਹੁਣ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀਆਂ ਦੀ ਸੇਵਾ ਕਰੇਂਗੇ ਕਿ ਬਾਹਰਲਾ ਰੁੱਖ ਕਰੇਂਗੇ?
ਨਹੀਂ ਸਰ, ਬਿਲਕੁਲ ਇੱਧਰ ਹੀ ਰਹਾਂਗੇ, ਹਮੇਸ਼ਾ ਇੱਧਰ ਹੀ ਰਹਾਂਗੇ, ਇੱਥੇ ਹੀ ਰਹਿ ਕੇ ਸੇਵਾ ਕਰਾਂਗੇ ਜੋ ਵੀ।
ਠੀਕ।
ਤੁਹਾਡੇ ਉਸਤਾਦ ਕੌਣ ਜਿਹਨਾਂ ਤੁਹਾਨੂੰ ਇੱਥੇ, ਤੁਹਾਡਾ ਕੋਈ ਉਸਤਾਦ ਤਾਂ ਹੁੰਦਾ ਨਾ ਹਰੇਕ ਚੀਜ਼ ਦੇ ਵਿੱਚ?
ਬਹੁਤ ਅਜੀਬ ਗੱਲ ਆ ਕਿ ਮੇਰਾ ਕੋਈ ਇਸ 'ਚ ਉਸਤਾਦ ਨਹੀਂ ਹੈ। ਸੋ ਆਪਣੇ ਆਪ ਹੀ ਕੁਛ ਚੀਜ਼ਾਂ ਸਿੱਖੀਆਂ, ਜਿੱਥੇ ਫੇਲੀਅਰ ਮਿਲੇ ਉੱਥੋਂ ਸਿੱਖਿਆ ਵੀ ਇੱਥੇ ਮੈਂ ਕਿਉਂ ਨਹੀਂ ਅੱਗੇ ਜਾ ਪਾਈ। ਸੋ ਮੰਮਾ ਦੀ ਸਪੋਰਟ ਬਹੁਤ ਜ਼ਿਆਦਾ ਸੀ, ਉਹਨਾਂ ਨੇ ਮੇਰੇ ਤੋਂ ਵੀ ਜ਼ਿਆਦਾ ਮਿਹਨਤ ਕਰੀ ਹੈ, ਹੈ ਨਾ। ਉਹਨਾਂ ਨੇ ਮੇਰੇ ਡਰੈਸਿਸ 'ਤੇ, ਮੈਨੂੰ ਪੜ੍ਹਨ ਲਈ ਬਹੁਤ ਜ਼ਿਆਦਾ। ਸੋ ਬਾਕੀ ਮੇਰੀ ਪਾਪਾ, ਬ੍ਰਦਰ ਔਰ ਮੇਰੀ ਦੂਸਰੀ ਫੈਮਿਲੀ, ਸਭ ਨੇ ਸਪੋਰਟ ਬਹੁਤ ਕੀਤਾ। ਸੋ ਮੇਰਾ ਕੋਈ ਇਹ ਨਹੀਂ ਵੀ ਇਹ ਮੇਰਾ ਉਸਤਾਦ ਆ, ਨਿੱਕੀ ਨਿੱਕੀ ਚੀਜ਼ ਜਿੱਥੋਂ ਵੀ ਕੁਝ ਸਿੱਖਣ ਨੂੰ ਮਿਲਦਾ ਸੀਗਾ, ਉੱਥੋਂ ਮੈਂ ਸਿੱਖ ਸਿੱਖ ਕੇ ਅੱਗੇ ਗਈ ਸੀ।
ਠੀਕ।